ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਜਦੋਂ ਕੋਈ ਵਿਅਕਤੀ ਸਮਾਜ ਦੇ ਕਿਸੇ ਹਿੱਤ ਦੇ ਵਰਗ ਦੇ ਵਿੱਚ ਕੋਈ ਖਾਸ ਕੰਮ ਕਰਦਾ ਹੈ, ਕੋਈ ਖਾਸ ਅਚੀਵ ਕਰਦਾ ਹੈ, ਜਾਂ ਉਹਦੇ ਸਮਾਜ ਦੇ ਵਰਗ ਨੂੰ ਕੋਈ ਦਿਸ਼ਾ ਨਿਰਦੇਸ਼ ਜਿਹੜੀ ਕਿਸੇ ਤਰ੍ਹਾਂ ਦੀ ਆ, ਉਹਦੀ ਸੇਧ ਦਿੰਦਾ ਹੈ, ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਉਹਨਾਂ ਦੇ ਜੀਵਨ ਸੰਬੰਧੀ, ਸੰਘਰਸ਼ ਸੰਬੰਧੀ ਤੇ ਉਹਨਾਂ ਦੀਆਂ ਪ੍ਰਾਪਤੀਆਂ ਉਪਲਬਧੀਆਂ ਸੰਬੰਧੀ ਵੀ ਗੱਲਬਾਤ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ DAV college of education Hoshiarpur ਵਿਖੇ, ਜਿੱਥੇ ਸਾਡੇ ਨਾਲ ਮੌਜੂਦ ਨੇ ਡਾਕਟਰ ਹਰਪ੍ਰੀਤ ਸਿੰਘ ਜੀ, ਪ੍ਰੋਫੈਸਰ ਸਾਹਿਬ। ਤੇ ਅਸੀਂ ਇੱਕ ਟੈਲੈਂਟ ਦੀ ਗੱਲ ਵੀ ਕਰਦੇ ਹਾਂ, ਜਿੱਥੇ ਉਹ ਪ੍ਰੋਫੈਸਰ ਨੇ, ਬੱਚਿਆਂ ਨੂੰ ਸਿੱਖਿਆ ਪ੍ਰੋਵਾਈਡ ਕਰਵਾਉਂਦੇ ਨੇ ਸਿੱਖਿਆ, ਉੱਥੇ ਕਲਾਕਾਰੀ ਦੇ ਵਿੱਚ ਵੀ ਬਹੁਤ ਮਾਹਰ ਨੇ ਤੇ ਇਹ ਕਲਾਕਾਰ ਆਰਟਿਸਟ ਨੇ, ਬੜੇ ਫੇਮਸ ਆਰਟਿਸਟ ਨੇ, ਜਿਨ੍ਹਾਂ ਨੇ ਪੰਜਾਬੀ ਦੀਆਂ ਵੱਖ-ਵੱਖ ਫਿਲਮਾਂ ਦੇ ਵਿੱਚ, ਅਣਗਿਣਤ ਫਿਲਮਾਂ ਦੇ ਵਿੱਚ ਕੰਮ ਕੀਤਾ ਆ। ਗਿਣਤੀ ਬਾਰੇ ਤਾਂ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ, ਕਿਉਂਕਿ ਜਦੋਂ ਅਣਗਿਣਤ ਦੀ ਗੱਲ ਆਉਂਦੀ ਹੈ, ਚਾਹੇ 20 ਹੋਣ, 50 ਹੋਣ, 10 ਹੋਣ, ਉਸ ਫਿਲਮਾਂ ਦੇ ਵਿੱਚ ਉਹਨਾਂ ਦੇ ਇਸ ਸਫ਼ਰ ਬਾਰੇ, ਨਾਲ ਦੀ ਨਾਲ ਪੜ੍ਹਾਈ ਦੇ ਸਫ਼ਰ ਸੰਬੰਧੀ ਅਸੀਂ ਗੱਲ ਕਰਾਂਗੇ। ਡਾਕਟਰ ਹਰਪ੍ਰੀਤ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਦੇ ਵਿੱਚ।
Thank you ਜੀ, ਸ਼ੁਕਰੀਆ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਥੋੜ੍ਹੀ ਜਿਹੀ ਬਰੀਫ ਦੱਸੋ। ਜਿਵੇਂ ਮੈਂ ਇੰਟਰੋ 'ਚ ਦੱਸਿਆ, ਤੁਸੀਂ ਪ੍ਰੋਫੈਸਰ ਹੋ, ਡਾਕਟਰ ਹੋ ਇੱਥੇ ਬੱਚੇ, ਤੇ ਨਾਲ ਦੀ ਨਾਲ ਆਰਟਿਸਟ ਹੋ। ਜੀ ਜੀ ਸਰ, ਪਲੀਜ਼।
ਜੀ, ਜਿਵੇਂ ਤੁਸੀਂ ਦੱਸਿਆ ਜੀ ਕਿ ਮੇਰਾ ਜਿਹੜਾ ਕਲਾਕਾਰੀ ਦਾ ਸਫ਼ਰ ਆ, ਉਹ 1996 ਤੋਂ ਸ਼ੁਰੂ ਹੋਇਆ।
ਜੀ।
ਮੈਂ ਥੀਏਟਰ ਨਾਲ ਜੁੜਿਆ ਰਿਹਾ ਤੇ ਫਰੀਦਕੋਟ ਦੇ ਨਾਲ ਪਿੰਡ ਹੈ ਜੀ ਮੇਰਾ ਗੋਲੇ ਵਾਲਾ, ਉੱਥੋਂ ਦਾ ਮੈਂ ਵਸਨੀਕ ਹਾਂ।
ਜੀ।
ਤੇ ਉੱਥੋਂ ਅਸੀਂ ਥੀਏਟਰ ਕਰਦੇ ਹੋਏ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਥੀਏਟਰ ਕਰਦੇ ਕਰਦੇ ਫਿਰ ਮੈਂ MA Indian theatre ਕੀਤੀ, BEd ਕੀਤੀ, MA Punjabi ਕੀਤੀ।
ਜੀ। ਜੀ। ਜੀ।
ਇਸ ਦੌਰਾਨ, ਪੜ੍ਹਾਈ ਦੇ ਦੌਰਾਨ ਅਸੀਂ ਫਿਰ ਬਹੁਤ ਸਾਰੇ ਪੰਜਾਬ ਦੇ ਨਾਮਵਰ ਨਾਟਕਾਰਾਂ ਨਾਲ ਕੰਮ ਕੀਤਾ, ਜਿਵੇਂ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ, ਉਹਨਾਂ ਦੀ ਟੀਮ ਦੇ ਵਿੱਚ ਮੈਂ ਰਿਹਾ। ਫਿਰ ਇੰਡੀਅਨ ਥੀਏਟਰ ਦੇ ਵਿੱਚ ਵੀ ਨਾਮਵਰ ਜਿਹੜੇ ਹੈਗੇ ਨੇ ਨਿਰਦੇਸ਼ਕ, ਉਹਨਾਂ ਨਾਲ ਕੰਮ ਕੀਤਾ। ਫਿਰ PhD ਕਰ ਲਈ ਜੀ।
ਜੀ।
PhD ਕਰਨ ਤੋਂ ਬਾਅਦ ਫਿਰ ਥੀਏਟਰ ਨਾਲ ਨਾਲ ਕਰਦੇ ਰਹੇ।
ਸਰ, PhD ਕਾਹਦੇ ਚ ਕੀਤੀ?
PhD ਵੀ ਥੀਏਟਰ ਦੇ ਵਿੱਚ।
ਥੀਏਟਰ 'ਚ ਕੀਤੀ।
ਥੀਏਟਰ 'ਚ ਕੀਤੀ।
ਜੀ।
ਤੇ ਇਨ ਬਿਟਵੀਨ ਮੈਂ ਵੀ ਥੋੜਾ ਸਮਾਂ ਜਰਨਲਿਜ਼ਮ ਨਾਲ ਵੀ ਜੁੜਿਆ ਰਿਹਾ। ਮੈਂ PTC news ਦੇ ਉੱਤੇ ਸਾਲ ਕੁ ਮੈਂ ਕੰਮ ਕੀਤਾ।
As
a script writer.
Script, okay.
ਹਾਂ, ਪ੍ਰੋਗਰਾਮਿੰਗ ਦੇ ਵਿੱਚ ਹੁੰਦਾ ਸੀ ਮੈਂ।
ਜੀ।
ਤੇ ਫਿਰ ਉਸ ਤੋਂ ਬਾਅਦ ਉਸ ਵੇਲੇ 2006 ਦੇ ਵਿੱਚ ਨਾ ਫਿਰ ਇਹ ਚੈਨਲ ਪੰਜਾਬ ਆਇਆ। ਉਹਦੇ ਲਈ ਫਿਰ ਮੈਂ ਸੀਰੀਅਲ ਲਿਖਦਾ ਹੁੰਦਾ ਸੀ, ਸੀਰੀਅਲ ਕੰਮ ਵੀ ਕੀਤਾ ਵਿੱਚ ਐਜ਼ ਐਨ ਆਰਟਿਸਟ। ਤੇ ਇਦਾਂ ਕਰਦੇ ਕਰਦੇ ਫਿਰ VCDਆਂ ਦਾ ਦੌਰ ਸੀ ਉਸ ਵੇਲੇ।
ਜੀ।
ਤੇ ਬਹੁਤ ਸਾਰੀਆਂ VCDs ਕੀਤੀਆਂ ਨੇ ਐਜ਼ ਐਨ ਆਰਟਿਸਟ ਗੁਰਚੇਤ ਚਿੱਤਰਕਾਰ ਹੋਰਾਂ ਨਾਲ। ਫਿਰ ਫਿਲਮਾਂ ਦਾ ਦੌਰ ਜਿਹੜਾ ਚੱਲਿਆ 2012 ਤੋਂ, 11-12 ਤੋਂ।
ਜੀ।
ਜਦੋਂ ਫਿਲਮਾਂ ਦੀ ਥੋੜੀ ਜਿਹੀ ਕੈਰੀ ਔਨ ਜੱਟਾ ਤੇ ਇਹ ਜਿਹੜੀਆਂ ਜੱਟ ਐਂਡ ਜੂਲੀਅਟ ਜਦੋਂ ਹਿੱਟ ਹੋਈਆਂ, ਉਸ ਤੋਂ ਬਾਅਦ ਫਿਰ ਹੋਰ ਨਿਰਦੇਸ਼ਕ ਆਏ ਅਤੇ ਫਿਲਮਾਂ ਦਾ ਵਿਸਤਾਰ ਬਹੁਤ ਹੋਇਆ।
ਜੀ।
ਅਤੇ ਫਿਰ ਉਸ ਵੇਲੇ ਮਨ ਭਾਵਨ ਹੋਰਾਂ ਦੀ ਇੱਕ ਫਿਲਮ ਸੀ ਪੂਜਾ ਕਿਵੇਂ ਆ, ਮੇਰੇ ਖਿਆਲ ਸਾਰੇ ਦਰਸ਼ਕਾਂ ਨੇ ਦੇਖੀ ਹੋਣੀ ਮਿਸ ਪੂਜਾ ਨਾਲ। ਉਹ ਫਿਲਮ ਅਸੀਂ ਮਤਲਬ ਫੀਚਰ ਫਿਲਮ ਜਿਹੜੀ ਸੀਗੀ, ਪਹਿਲੀ ਫਿਲਮ ਸੀ ਮੇਰੀ। ਫਿਰ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ, ਗੇਲੋ, ਰਾਮ ਸਰੂਪ ਅਣਖੀ ਦੇ ਨਾਵਲ 'ਤੇ ਆਈ, ਉਹਦੇ ਵਿੱਚ ਵੀ ਮੇਰਾ ਬਹੁਤ ਅੱਛਾ ਕਰੈਕਟਰ ਸੀਗਾ। ਫਿਰ ਆਪਣਾ ਜੱਦੀ ਸਰਦਾਰ, ਫਿਰ ਇਹ ਅਸੀਸ, ਗਾਂਧੀ ਗੈਂਗਸਟਰ ਅਤੇ ਇੱਦਾਂ ਦੀਆਂ ਫਿਲਮਾਂ।
ਜੀ।
ਅਤੇ ਆਹ ਹੁਣ ਲੇਟੈਸਟ ਜਿਹੜੀ ਹੈਗੀ ਆ ਹੁਸ਼ਿਆਰ ਸਿੰਘ, ਹੁਸ਼ਿਆਰ ਸਿੰਘ ਸਤਿੰਦਰ ਸਰਤਾਜ ਹੋਰਾਂ ਦੀ ਫਿਲਮ ਆ। ਇਹਦੇ ਵਿੱਚ 85 ਤੋਂ ਜ਼ਿਆਦਾ ਆਰਟਿਸਟਾਂ ਨੇ ਕੰਮ ਕੀਤਾ।
ਜੀ।
ਇਹ ਐਜੂਕੇਸ਼ਨ ਸਿਸਟਮ ਦੇ ਉੱਤੇ ਫਿਲਮ ਆ।
ਜੀ।
ਅਤੇ ਇਹ ਅੱਜ 7 ਤਰੀਕ ਨੂੰ, ਜਦੋਂ ਆਪਾਂ ਗੱਲ ਕਰ ਰਹੇ ਹਾਂ 7 ਫਰਵਰੀ ਨੂੰ, ਅੱਜ ਦੇ ਦਿਨ ਇਹ ਰਿਲੀਜ਼ ਹੋ ਚੁੱਕੀ ਹੈ ਅਤੇ ਹੁਣ ਸਿਨੇਮਾ ਦੇ ਵਿੱਚ ਇਹ ਚੱਲ ਰਹੀ ਹੈ।
ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਇਹ ਦੱਸ ਰਹੇ ਹੋ, ਆਪਣੇ ਲਾਈਫ ਬਾਰੇ ਦੱਸਿਆ। ਆਪਾਂ ਫਿਰ ਪਹਿਲੀ ਤੇ ਗੱਲ ਆਈਏ ਵੀ ਡਾਕਟਰ ਸਾਹਿਬ, ਜਿਵੇਂ ਪੜ੍ਹਾਈ ਦੇ ਵਿੱਚ ਡਾਕਟਰ ਹਰਪ੍ਰੀਤ PhD ਕੀਤੀ ਥੀਏਟਰ ਤੇ ਨਾਲ ਇਧਰ ਐਜ ਏ ਪ੍ਰੋਫੈਸਰ ਕੰਮ ਕਰਦੇ ਹੋ, ਇਸ ਸਬੱਬ ਫਰੀਦਕੋਟ ਜ਼ਿਲ੍ਹੇ ਨਾਲ ਰਹਿੰਦੇ ਹੋ, ਗੋਲੇਵਾਲ ਪਿੰਡ ਦੇ ਵਿੱਚ ਰਹਿੰਦੇ ਹੋ, ਇੱਥੇ ਤੱਕ ਪਹੁੰਚਣ ਦਾ ਸਫ਼ਰ ਕਿਸ ਤਰ੍ਹਾਂ ਦਾ, ਇਹ ਜਿਹੜਾ ਸਭ ਤੋਂ ਵੱਡਾ ਅਹਿਮ ਕਿਹੜਾ ਤੁਹਾਡਾ ਰਿਹਾ ਵੀ ਜਿਹੜਾ ਤੁਸੀਂ ਕਲਾਕਾਰੀ ਦੇ ਵਿੱਚ ਰੋਲ, ਜਾਂ ਮੈਂ ਸਵਾਲ ਜਿਹੜੇ ਇੱਕਦਮ ਜਿਹੜੇ ਗੱਲ ਕਰਦਾ ਇਕੱਲੇ ਇਕੱਲੇ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦਾ ਵੀ ਇਹ ਕਿਸ ਤਰ੍ਹਾਂ ਦਾ ਸਬੱਬ, ਜਿੱਦਾਂ ਲੱਗਦਾ ਨਹੀਂ ਹੈ ਵੀ ਪੜ੍ਹਾਈ ਦੇ ਨਾਲ ਇਹ ਜੀ ਇੰਨੀ ਉੱਚੀ ਐਜੂਕੇਸ਼ਨ ਤੇ ਨਾਲ ਥੀਏਟਰ ਨੂੰ ਮੇਨਟੇਨ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ, ਇਹ ਮਤਲਬ ਇਹ ਹੈ ਕਿ ਪੜ੍ਹਾਈ ਵੀ ਆਪਣੀ ਜਗ੍ਹਾ ਬਹੁਤ ਜ਼ਰੂਰੀ ਹੈ ਅਤੇ ਕਲਾਕਾਰੀ ਥੀਏਟਰ ਲਈ ਟਾਈਮ ਬਹੁਤ ਜ਼ਿਆਦਾ ਚਾਹੀਦਾ ਹੈਗਾ।
ਜੀ। ਜੀ।
ਔਰ ਉਹ ਟਾਈਮ ਜੇ ਅਸੀਂ ਕੱਢਦੇ ਹਾਂ, ਜਿਵੇਂ ਹੁਣ ਤੁਸੀਂ ਜਰਨਲਿਜ਼ਮ 'ਚੋਂ ਅਤੇ ਜਿੰਨਾ ਚਿਰ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਨਹੀਂ, ਤੁਹਾਨੂੰ ਸੈਟਿਸਫੈਕਸ਼ਨ ਨਹੀਂ ਹੁੰਦੀ।
ਬਿਲਕੁਲ ਸਰ, ਬਿਲਕੁਲ।
ਉੱਦਾਂ ਹੀ ਅਸੀਂ ਵੀ ਜਿੰਨਾ ਦੇਰ ਅਸੀਂ ਰੰਗਮੰਚ 'ਤੇ ਨਾ ਜਾਈਏ, ਅਸੀਂ ਆਪਣਾ ਕਿਤੇ ਨਾਟਕ ਨਾ ਕਰੀਏ, ਕਿਤੇ ਕੋਈ ਨਾਟਕ ਅਤੇ ਇੱਕ ਫਿਲਮ ਜਿਹੜਾ ਹੈਗਾ ਉਹ ਅਗਲਾ ਰੂਪ ਇਹਦਾ ਅਦਾਕਾਰੀ ਕਰਨੀ ਹੁੰਦੀ ਹੈ, ਪਰ ਥੀਏਟਰ ਦੇ ਉੱਤੇ ਜ਼ਿਆਦਾ ਤਸੱਲੀ ਹੁੰਦੀ ਹੈ। ਉਹਦੇ ਵਿੱਚ ਅਸੀਂ ਦਰਸ਼ਕਾਂ ਦੇ ਸਾਹਮਣੇ ਬੈਠੇ ਹੁੰਦੇ ਹਾਂ, ਸਾਹਮਣੇ ਖੜ੍ਹੇ ਹੁੰਦੇ ਅਸੀਂ, ਉਹਨਾਂ ਦੇ ਵਿੱਚ ਹੁੰਦੇ ਹਾਂ ਅਤੇ ਉਹ ਆਪਣੀ ਗੱਲ ਕਰਦੇ ਆ, ਫੀਡਬੈਕ ਵੀ ਨਾਲ ਦੀ ਨਾਲ ਆਉਂਦੀ ਆ ਅਤੇ ਉਹ ਉਹ ਜਿਹੜਾ ਹੈਗਾ, ਚਾਹੇ ਇਹਦੇ ਵਿੱਚ ਕਮਰਸ਼ੀਅਲ ਤੌਰ 'ਤੇ ਕੋਈ ਬਹੁਤਾ ਕੁਛ ਨਹੀਂ ਹੈਗਾ ਇਹਦੇ ਵਿੱਚ, ਖਾਸ ਤੌਰ 'ਤੇ ਪੰਜਾਬ ਦੇ ਥੀਏਟਰ 'ਚ, ਪਰ ਫਿਰ ਵੀ ਇੱਕ ਜਿਹੜੇ ਬੰਦੇ ਕਿਸੇ ਪੇਸ਼ੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਕਿਸੇ ਪਾਸੋਂ ਅਰਨਿੰਗ ਆਉਂਦੀ ਹੈ, ਉਹ ਇਸ ਫੀਲਡ ਦੇ ਵਿੱਚ, ਜਿਵੇਂ ਮੈਂ ਟੀਚਰ ਹਾਂ, ਅਸੀਂ ਆਪਣੀ ਪੋਕਟ ਮਨੀ 'ਚੋਂ ਜਾਂ ਆਪਣੇ ਸ਼ੌਂਕ ਦੇ ਲਈ ਮਤਲਬ ਸਾਲ 'ਚ ਦੋ ਚਾਰ ਪੇਸ਼ਕਾਰੀਆਂ ਕਰਦੇ ਰਹੀਏ ਤਾਂ ਕੋਈ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਅਤੇ ਉਹਦੇ ਨਾਲ ਹੋਰ ਨਵੇਂ ਨੌਜਵਾਨ ਉੱਠਦੇ ਨੇ ਜਿਹੜੇ ਇਸ ਅੱਗੇ ਜਾ ਕੇ ਇਹਨੂੰ ਸੰਭਾਲਣਗੇ।
ਬਿਲਕੁਲ ਸਰ। ਹਾਂ ਯੈਸ ਬਿਲਕੁਲ ਜੀ। ਮਤਲਬ ਗੱਲ ਕਰੀਏ ਤੁਹਾਡੀ ਇਸ ਸੋਚ ਨੂੰ ਇਹ ਵਾਧਾ ਫਲ ਲੱਗਦਾ, ਤੁਹਾਡੀ ਸੈਟੀਸਫੈਕਸ਼ਨ ਆ ਜੇ ਤੁਸੀਂ ਮੰਚ ਤੇ ਸਟੇਜ ਤੇ ਨਾਟਕ ਕੰਮ ਕਰਦੇ ਹੋ, ਲੋਕ ਆਉਂਦੇ, ਫੀਡਬੈਕ ਤੁਰੰਤ ਆਉਂਦੀ ਆ, ਉਹ ਤੁਹਾਨੂੰ ਆਪਣੇ ਆਪ 'ਚ ਹੀ ਇੱਕ ਹੌਸਲਾ ਅਫਜ਼ਾਈ ਹੁੰਦੀ ਆ।
ਹਾਂਜੀ। ਹੂੰ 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 ਹਾਂਜੀ।
ਸੈਕਿੰਡ, ਜਿਵੇਂ ਤੁਸੀਂ ਗੱਲ ਕਰਦੇ ਹੋ ਪਰਸਨਲ ਪਾਕਟ 'ਚੋਂ ਇਨਵੈਸਟ ਕਰਕੇ ਕਰਦੇ ਹੋ ਤੇ ਉਹ ਆਉਣ ਵਾਲੀ ਪੀੜ੍ਹੀ ਲਈ ਉਹ ਮੈਸੇਜ ਹੈ ਇੱਕ।
ਹੂੰ ਹਾਂਜੀ ਹਾਂਜੀ।
ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਤੁਹਾਡੀ ਲਾਈਫ ਦਾ ਸਭ ਤੋਂ ਅਹਿਮ ਰੋਲ ਕਿਹੜਾ ਜਿਹੜਾ ਤੁਹਾਨੂੰ ਲੱਗਦਾ ਵੀ ਤੁਹਾਡੀ ਲਾਈਫ ਦੇ ਵਿੱਚ ਇੱਕ ਬਹੁਤ ਵੱਡੀ ਅਚੀਵਮੈਂਟ ਆ ਔਰ ਤੁਹਾਡੇ ਲਈ ਇੱਕ ਯਾਦਗਾਰ ਬੰਦਾ?
ਨਹੀਂ ਦੇਖੋ, ਇਹ ਤਾਂ ਇਹ ਹੈ ਕਿ ਕਲਾਕਾਰ ਦੇ ਲਈ ਨਾ ਸਾਰੀਆਂ ਚੀਜ਼ਾਂ, ਹਰ ਵਾਰ ਜਿਹੜੀ ਨਵੀਂ ਚੀਜ਼ ਆਉਂਦੀ ਆ ਉਹ ਉਹਦੇ ਲਈ ਨਵੀਂ ਹੁੰਦੀ ਨਵਾਂ ਹੀ ਹੁੰਦਾ ਨਾ।
ਨਵਾਂ ਹੀ
ਉਹਨੂੰ ਅੱਜ ਮੈਨੂੰ ਇਹ ਲੱਗਦਾ ਕਿ ਅੱਜ ਜਿਹੜੀ ਮੂਵਮੈਂਟ ਹੈ ਮੇਰੇ ਲਈ ਅਹਿਮ ਆ, ਤੇ ਜੇ ਉਹ ਉੱਥੇ ਹੀ ਫੁੱਲ ਸਟਾਪ ਲਾ ਦਾਂਗੇ, ਅੱਗੇ ਫਿਰ ਵਧ ਹੀ ਨਹੀਂ ਸਕਣਾ।
ਯਾ ਯਾ ਬਿਲਕੁਲ।
ਤੇ ਫਿਰ ਅਸੀਂ ਉਹ ਕਹਿੰਦੇ ਹੁਣ ਉਹ ਤੋਂ ਬਾਅਦ ਹੁੰਦਾ ਨਾ ਕਿ ਨਵੀਂ ਚੀਜ਼ ਦੀ ਤਲਾਸ਼ ਦੇ ਵਿੱਚ ਆ, ਤੇ ਉਹ ਤਲਾਸ਼ ਜਦੋਂ ਤੱਕ ਜ਼ਿੰਦਗੀ 'ਚ ਚੱਲਦੀ ਰਹਿੰਦੀ ਹੈ ਨਾ।
ਓਕੇ, ਜਾਰੀ ਹੈ, ਨਿਰੰਤਰ ਜਾਰੀ ਹੈ।
ਤੇ ਰੋਲ ਸਾਰੇ ਵਧੀਆ ਹੁੰਦੇ ਆ ਤੇ ਸਾਰੀਆਂ ਕਲਾਕਿਰਤਾਂ ਸਾਰੀਆਂ ਵਧੀਆ ਹੁੰਦੀਆਂ ਨੇ, ਬਸ ਉਹ ਅੱਜ ਹੋਰ ਤਰ੍ਹਾਂ ਕੀਤਾ, ਕੱਲ੍ਹ ਨੂੰ ਹੋਰ ਬਿਹਤਰ ਕਰਾਂਗੇ, ਹੈ ਨਾ, ਇੱਦਾਂ ਚੱਲਦਾ ਰਹਿੰਦਾ।
ਮਤਲਬ ਤੁਸੀਂ ਇਸ ਅਹਿਮ ਦੀ ਗੱਲ ਕਰਦੇ ਹੋ, ਤੁਸੀਂ ਗਾਂਹ ਤੇ ਗਾਂਹ ਰੇਸ ਕਰਦੇ ਹੋ, ਸਿੱਖਦੇ ਤੁਰੇ ਜਾਣਾ।
ਹਾਂਜੀ।
ਡਾਕਟਰ ਸਾਹਿਬ, ਜਿਵੇਂ ਪੱਤਰਕਾਰੀ ਦਾ ਤੁਸੀਂ ਦੱਸਿਆ, ਸਕ੍ਰਿਪਟ ਰਾਈਟਰ ਦਾ ਗੱਲ ਦੱਸੀ ਆ, ਪ੍ਰੋਫੈਸਰ ਗੱਲ ਕੀਤੀ ਆ, ਨਾਟਕਕਾਰ, ਕਲਾਕਾਰ, ਫਿਲਮਕਾਰ, ਫਿਲਮ ਦੇ ਵਿੱਚ ਨਾਟਕ ਔਰ ਫਿਲਮ ਦੇ ਵਿੱਚ ਕੋਈ ਅੰਤਰ ਹੈ? ਕਿਉਂਕਿ ਨਾਟਕ ਲੋਕਾਂ ਦੇ ਵਿੱਚ ਜਾ ਕੇ ਕਰਨਾ ਆਮ ਪਬਲਿਕ ਲਈ, ਥੀਏਟਰ ਜਿਹੜਾ ਜਾਂ ਹੋਰ ਕਿਤੇ ਕਰਨਾ, ਇੱਦਾਂ ਦਾ ਕੁਛ ਇਹਨਾਂ ਦੇ ਵਿੱਚ ਕੋਈ ਫਰਕ ਹੁੰਦਾ?
ਹਾਂ ਹੂੰ। ਅੱਜ ਦੇ ਦੌਰ ਦੇ ਵਿੱਚ ਨਾ, ਜਿੱਥੇ ਸੋਸ਼ਲ ਮੀਡੀਆ ਦਾ ਦੌਰ ਆ ਤੇ ਲੋਕਾਂ ਕੋਲੇ ਪਬਲਿਕਲੀ ਟਾਈਮ ਨਹੀਂ ਹੈਗਾ, ਤੋ ਇੰਡੀਵਿਜੂਅਲ ਟਾਈਮ ਹੈਗਾ, ਆਪਣੇ ਮੋਬਾਈਲ 'ਤੇ ਬਹੁਤ ਕੁਝ ਦੇਖ ਸਕਦੇ ਆ।
ਜੀ ਬਿਲਕੁਲ।
ਇਹਦੇ ਨਾਲ ਕੀ ਹੈ ਕਿ ਜਿਹੜੀ ਫਿਲਮ ਆ ਜਾਂ ਵੀਡੀਓ ਆ, ਉਹ ਜ਼ਿਆਦਾ ਰੇਂਜ ਤੱਕ, ਉਹਦੀ ਰੇਂਜ ਜ਼ਿਆਦਾ ਹੈਗੀ, ਜ਼ਿਆਦਾ ਲੋਕਾਂ ਤੱਕ ਐਟ ਏ ਟਾਈਮ ਪਹੁੰਚ ਜਾਂਦੀ ਹੈਗੀ। ਥੀਏਟਰ ਦੇ ਲਈ ਇਹ ਹੈ ਕਿ ਅੱਜ ਕੱਲ੍ਹ ਜਿਹੜੇ ਮਤਲਬ ਸੋਰਸਿਸ ਘੱਟ ਨੇ, ਮਤਲਬ ਕਮਰਸ਼ੀਅਲ ਇੰਨਾ ਨਹੀਂ ਹੈਗਾ, ਫਿਰ ਲੋਕ ਇਕੱਠੇ ਨਹੀਂ ਹੁੰਦੇ ਇਹਦੇ ਲਈ, ਟੀਮਾਂ ਜਿਹੜੀਆਂ ਹੈਗੀਆਂ ਬਹੁਤੇ ਵੱਡੀਆਂ ਨਹੀਂ ਚੱਲਦੀਆਂ ਹੈਗੀਆਂ, ਵੱਡੀ ਟੀਮ ਤੋਂ ਬਿਨਾਂ ਫਿਰ ਉਹਦਾ ਇੰਪੈਕਟ ਨਹੀਂ ਪੈਂਦਾ ਹੈਗਾ।
ਜੀ
ਅਤੇ ਫਿਰ ਇਸ ਕਰਕੇ ਫਿਲਮਾਂ ਜਿਹੜੀਆਂ ਹੈਗੀਆਂ ਨੇ, ਫਿਲਮਾਂ ਲਈ ਪ੍ਰੋਡਿਊਸਰ ਮਿਲ ਜਾਂਦੇ ਨੇ, ਉਹਦੇ ਲਈ ਸਾਰੀ ਵਿਵਸਥਾ ਬਣੀ ਹੋਈ, ਸਿਨੇਮਾ ਬਣੇ ਹੋਏ, ਸਾਰਾ ਕੁਛ, ਉਹ ਪੈਸਾ ਜੇ ਅੱਛੀ ਫਿਲਮ ਬਣੀ ਹੋਵੇ ਉਹ ਨਿਕਲ ਆਉਂਦਾ ਹੈ ਨਾ, ਪ੍ਰੋਫਿਟ ਦੇ ਵਿੱਚ ਚਲਾ ਜਾਂਦਾ ਪ੍ਰੋਡਿਊਸਰ ਜੇ ਉਹ ਅੱਛਾ ਪ੍ਰੋਡਕਟ ਲੈ ਕੇ ਆਉਂਦਾ ਤਾਂ।
ਬਿਲਕੁਲ ਪੂਰੀ।
ਸੋ ਫਿਲਮਾਂ ਇਸ ਕਰਕੇ ਕਾਮਯਾਬ ਨੇ।
ਡਾਕਟਰ ਸਾਹਿਬ, ਮੈਂ ਜ਼ਿਆਦਾਤਰ ਜਿਹੜੇ ਤੁਸੀਂ ਨਾਟਕ ਦੀ ਗੱਲ ਕਰਦੇ ਆ, ਜਾਂ ਕਿਹੜੇ ਕੰਟੈਂਟ ਨੂੰ ਲੈ ਕੇ ਜ਼ਿਆਦਾ ਤੁਹਾਡਾ ਰੁਝਾਨ ਰਿਹਾ, ਝੁਕਾਅ ਰਿਹਾ ਵੀ ਮੈਂ ਇਸ ਕੰਟੈਂਟ ਨੂੰ ਜ਼ਿਆਦਾ ਤਰਜੀਹ ਦੇਣੀ ਆ, ਜਿਹਦੇ ਵਿੱਚ ਚਾਹੇ ਬਤੌਰ ਆਰਟਿਸਟ ਜਾਂ ਲੇਖਕ, ਰਾਈਟਰ?
ਹੂੰ ਹੂੰ ਸਰ ਦੇਖੋ, ਜਿਹੜੇ ਕਰੰਟ ਇਸ਼ੂਜ਼ ਹੁੰਦੇ ਨੇ ਨਾ, ਨਾਟਕਕਾਰ ਉਸ ਦੇ ਉੱਤੇ ਗੱਲ ਕਰਦਾ ਹੁੰਦਾ, ਅਤੇ ਉਹ ਸਮੱਸਿਆਵਾਂ ਤਾਂ ਸਾਡੇ ਦੇਸ਼ ਦੇ ਵਿੱਚ ਉਵੇਂ ਹੀ ਖੜ੍ਹੀਆਂ ਨੇ ਸਾਰੀਆਂ, ਅਤੇ ਉਹ ਇੱਦਾਂ ਹੁੰਦਾ ਕਿ ਕੋਈ ਕੋਈ ਸਮੱਸਿਆਵਾਂ ਜਿਹੜੀ ਹੈਗੀ ਕੋਈ ਨਵਾਂ ਰੂਪ ਲੈ ਕੇ ਉਹ ਨਵੀਂ ਲੱਗਦੀ ਸਾਨੂੰ, ਅਤੇ ਉਹ ਮਤਲਬ ਉਹਦੇ 'ਤੇ ਗੱਲ ਕਰਨੀ ਤੁਰੰਤ ਉਹ ਬਣਦੀ ਹੁੰਦੀ ਆ।
ਜੀ ਜੀ। ਬਹੁਤ, ਹਾਂਜੀ,
ਅਤੇ ਇਹ ਹੈ ਨਹੀਂ ਵੀ ਅਸੀਂ ਇਸ ਮਸਲੇ 'ਤੇ ਗੱਲ ਕਰਦੇ ਹਾਂ, ਜਿੱਧਰ ਨੂੰ ਸਾਨੂੰ ਇਹ ਲੱਗਦਾ ਕਿ ਇਹ 'ਤੇ ਅੱਜ ਦੇ ਸਮੇਂ 'ਤੇ ਲੋੜ ਆ ਵੀ ਕਰਨੀ ਚਾਹੀਦੀ ਗੱਲ, ਉਹ 'ਤੇ ਨਾਟਕ ਬਣਿਆ ਹੁੰਦਾ ਜਾਂ ਬਣਾ ਲਈਦਾ ਜਾਂ ਕਿਸੇ ਤੋਂ ਸਕ੍ਰਿਪਟ ਮੰਗ ਲਈਦੀ, ਉਹ 'ਤੇ ਗੱਲ ਕਰ ਲਈਦੀ ਆ।
ਵਿਸ਼ੇਸ਼ ਤੌਰ 'ਤੇ ਨਹੀਂ, ਸਮੇਂ ਦੀ ਲੋੜ ਆ। ਡਾਕਟਰ ਸਾਹਿਬ, ਇੱਕ ਲਿਖਣ ਦੀ ਗੱਲ ਕਰੀਏ ਬਰੀਫ ਦੇ ਵਿੱਚ, ਲਿਖਣ ਦੀ ਗੱਲ ਆ, ਕਿਉਂਕਿ ਹਰ ਕੋਈ ਬੰਦਾ ਚਾਹੇ ਰਾਈਟਰ, ਵੱਡੇ ਵੱਡੇ ਰਾਈਟਰ ਹੋਏ ਆ, ਤੁਸੀਂ ਜਰਨਲਿਜ਼ਮ ਵੀ ਕੀਤਾ, ਅਸੀਂ ਵੀ ਕਰਦੇ ਹਾਂ, ਕੋਈ ਖਾਸ ਮਾਹੌਲ ਸਿਰਜਦੇ ਹੋ ਤੁਸੀਂ ਲਿਖਣ ਲਈ ਸਕ੍ਰਿਪਟ ਜਾਂ ਤੁਸੀਂ ਕੁਛ ਸਟੋਰੀ ਲਿਖਣ ਲਈ, ਜਾਂ ਵਿਸ਼ੇਸ਼ ਕੋਈ ਅਹਿਮ ਸਥਾਨ ਜਾਂ ਕਿਸੇ ਤਰ੍ਹਾਂ ਦਾ ਮਾਹੌਲ ਜਾਂ ਕੋਈ ਖਾਸ ਜਿਹੜਾ ਲਿਖਣ ਦੀ ਕੋਈ ਤਿਆਰੀ ਕਰਦੇ ਹੋ ਕਿਸੇ ਤਰ੍ਹਾਂ ਦੀ?
ਹਾਂਜੀ, ਇਹ ਤਾਂ ਦੇਖੋ ਜਿਹੜਾ ਪਹਿਲਾਂ ਤਾਂ ਆਈਡੀਆ ਹੁੰਦਾ ਨਾ ਵੀ ਤੁਸੀਂ ਇੱਕ ਉਹਦੇ ਵਿੱਚ ਕੁਛ ਆਈਡੀਆ ਦੇ ਵਿੱਚ ਆਉਂਦਾ ਵੀ ਕੋਈ ਚੀਜ਼, ਕੋਈ ਦ੍ਰਿਸ਼ ਹੁੰਦਾ, ਉਹ ਦਿਲ ਨੂੰ ਟੁੰਬਦਾ ਵੀ ਆਹ ਇਹਦੇ ਦੁਆਲੇ ਨਾ ਗੱਲ ਕੀਤੀ ਜਾ ਸਕਦੀ ਹੈ।
ਜੀ ਜੀ।
ਫਿਰ ਉਹ ਜਾਂ ਤਾਂ ਬੰਦਾ ਨਾਟਕਕਾਰ ਜਾਂ ਤਾਂ ਇਕਾਂਤ ਦੇ ਵਿੱਚ ਲਿਖਦਾ, ਜਾਂ ਫਿਰ ਉਹ ਮਤਲਬ ਰਿਹਰਸਲ ਦੇ ਦੌਰਾਨ ਸਾਰੇ ਐਕਟਰਾਂ ਨੂੰ ਨਾਲ ਲੈ ਕੇ ਉਹ ਇੰਪਰੋਵਾਈਜ਼ ਕਰਕੇ ਕੁਛ ਨਾ ਕੁਛ ਸਿਰਜ ਲੈਂਦਾ।
ਤੇ ਉਹ ਮਤਲਬ ਜ਼ਰੂਰੀ ਨਹੀਂ ਕਿ ਉਹਨੂੰ ਇਕਾਂਤ ਹੀ ਮਿਲੇ, ਜ਼ਰੂਰੀ ਨਹੀਂ, ਸਾਰਿਆਂ ਦੇ ਵਿੱਚ ਬਹਿ ਕੇ ਵੀ ਉਹ ਜਿਹੜਾ ਹੈਗਾ ਡਿਸਕਸ ਕਰਕੇ ਵੀ ਹਾਂ ਕਰ ਸਕਦਾ ਹਾਂ।
ਡਿਸਕਸ ਕਰਕੇ।
ਹਾਂਜੀ।
ਡਾਕਟਰ ਸਾਹਿਬ, ਇਸ ਗੁਫ਼ਤਗੂ ਦੇ ਦੌਰਾਨ ਲਾਸਟ ਦੇ ਵਿੱਚ ਮੈਂ ਤੁਹਾਡੇ ਤੋਂ ਕੋਈ ਗੱਲ ਪੁੱਛਣੀ ਵਿਸਰ ਗਿਆ ਤੇ ਆਪ ਜੀ ਸਾਡੇ ਦਰਸ਼ਕਾਂ ਨੂੰ ਦੱਸਣੇ ਚਾਹੁੰਦੇ ਹੋ ਆਪਣੇ ਸਫ਼ਰ ਬਾਰੇ, ਚਾਹੇ ਉਹ ਟੀਚਿੰਗ ਲਾਈਨ ਦੇ ਹੋਵੇ, ਚਾਹੇ ਥੀਏਟਰ ਦੀ ਹੈ, ਚਾਹੇ ਫਿਲਮ ਦੀ ਹੈ, ਜਾਂ ਤੁਹਾਡੀ ਪੱਤਰਕਾਰ ਜਰਨਲਿਜ਼ਮ ਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਜਿਹੜੀ ਤੁਸੀਂ ਲੱਗਦੇ ਆ ਵੀ ਤੁਹਾਨੂੰ ਇਸ ਵੇਲੇ ਇਸ ਗੱਲਬਾਤ ਦੇ ਦੌਰਾਨ ਇਹ ਕਰਨੀ ਜ਼ਰੂਰੀ ਚਾਹੀਦੀ ਹੈ।
ਹਾਂਜੀ, ਇਹ ਹੈਗਾ ਕਿ ਜਿਵੇਂ ਮੈਂ ਇੱਕ ਟੀਚਰ ਹਾਂ, ਹੋਰ ਵੀ ਬਹੁਤ ਸਾਰੇ ਟੀਚਰ ਨੇ। ਸਾਨੂੰ ਇੱਕ ਹੁੰਦਾ ਨਾ, ਲੋਕ ਕਹਿੰਦੇ ਕਿ ਅਸੀਂ ਹੁਣ ਦੋਨੇ ਪਾਸੇ, ਫਿਲਮਾਂ ਵਾਲੇ ਪਾਸੇ ਵੀ ਇੱਧਰ ਪੜ੍ਹਾਉਂਦੇ ਵੀ ਹਾਂ।
ਜੀ।
ਉਹਦੇ ਵਿੱਚ ਜਿਹੜਾ ਹੈਗਾ ਤਾਲਮੇਲ ਰੱਖਣਾ ਜ਼ਰੂਰੀ ਹੋ ਜਾਂਦਾ।
ਜੀ।
ਇੱਧਰਲੇ ਪਾਸੇ ਇਸ ਫੀਲਡ ਦਾ ਵੀ ਨੁਕਸਾਨ ਨਾ ਹੋਵੇ ਤੇ ਉੱਧਰ ਵੀ ਜੁੜੇ ਰਹੀਏ, ਹੈ ਨਾ।
ਬਿਲਕੁਲ।
ਅਤੇ ਇਹ ਚੀਜ਼ ਜਿਹੜੀ ਹੈਗੀ ਉਹਦੇ ਨਾਲ ਫਿਰ ਅੰਦਰਲਾ ਕਲਾਕਾਰ ਨਾ ਜਿਉਂਦਾ ਰਹਿੰਦਾ।
ਬਿਲਕੁਲ ਸਰ, ਬਿਲਕੁਲ, ਬਹੁਤ ਵਧੀਆ ਗੱਲ,
ਅਤੇ ਇਹ ਚੀਜ਼ ਬਹੁਤ ਜ਼ਰੂਰੀ ਹੈ।
ਬਹੁਤ ਧਿਆਨ ਰੱਖਣੀ ਚਾਹੀਦੀ।
ਅਤੇ ਕਿਉਂਕਿ ਜਿਹੜਾ ਬੰਦਾ ਨੌਕਰੀ ਕਰਦਾ ਨਾ, ਉਹ ਉਸ ਨੂੰ ਬਾਕੀ ਸਬਜੈਕਟਾਂ ਦੇ ਟੀਚਰਾਂ ਵਾਂਗ ਹੀ ਲਿਆ ਜਾਂਦਾ, ਥੀਏਟਰ ਦੇ ਜਾਂ ਫਾਈਨ ਆਰਟਸ ਦੇ ਟੀਚਰ ਨੂੰ। ਪਰ ਉਹ ਆਪਣੇ ਫੀਲਡ ਦੇ ਵਿੱਚ ਜਾਣਗੇ ਨਾ, ਤਾਂ ਉਹ ਉਹਨਾਂ 'ਚ ਇੱਕ ਨਵੀਂ ਜਾਨ, ਨਵੇਂ ਇਨੋਵੇਟਿਵ ਆਈਡੀਆਸ ਉੱਥੋਂ ਮਿਲਣਗੇ।
ਜੀ।
ਰੋਜ਼ ਟਿਫਨ ਚੱਕ ਕੇ ਆਉਣਾ ਅਤੇ 4 ਵਜੇ ਚਲੇ ਜਾਣਾ, ਉਹ ਤਾਂ ਫਿਰ ਇੱਕ ਕਹਿ ਲਓ ਕਿ ਮਕੈਨੀਕਲ ਵਰਕ ਹੋ ਗਿਆ।
ਰੂਟੀਨ ਜਾਏ, ਬਿਲਕੁਲ।
ਹਾਂ, ਉਹਨੂੰ ਤੋੜਨਾ ਕਿਤੇ ਨਾ ਕਿਤੇ ਜ਼ਰੂਰੀ ਹੋ ਜਾਂਦਾ।
ਡਾਕਟਰ ਸਾਹਿਬ, ਇੱਕ ਮੇਰੀ ਇੱਛਾ ਸੀਗੀ ਤੁਸੀਂ ਫਿਲਮਾਂ ਦੱਸ ਦਿੰਦੇ ਕਿੰਨੀਆਂ ਕੀਤੀਆਂ, ਕਿਉਂਕਿ ਮੈਂ ਅਣਗਿਣਤ ਕਹਿਤੀਆਂ ਸੀ। ਦੂਸਰੀ ਸਭ ਤੋਂ ਵੱਡੀ ਫਿਲਮ ਕਿਹੜੀ ਸੀ ਜਿਹੜੀ ਤੁਹਾਨੂੰ ਲੱਗਦੀ ਆ, ਕਿਉਂਕਿ ਤੁਸੀਂ ਜਵਾਬ ਦਿੱਤਾ ਸੀ ਵੀ ਸਾਰੀਆਂ ਹੀ ਨਵਾਂ ਹੀ ਸਿੱਖਦੇ ਆ, ਪਰ ਇੱਕ ਸਪੈਸ਼ਲੀ ਜਿਹੜੀ ਲੱਗਦੀ ਆ ਵੀ ਮੇਰੀ ਲਾਈਫ ਦੇ ਵਿੱਚ ਇਹ ਵੱਡੀ ਆ, ਉਹ ਮੈਂ ਚਾਹੁੰਦਾ ਸੀਗਾ ਵੀ ਸਾਡੇ।
ਹਾਂਜੀ। ਹਾਂ, ਮੈਂ ਸਾਰੀਆਂ ਫਿਲਮ ਜਿਹੜੀਆਂ ਜਿਵੇਂ ਮੈਨੂੰ ਰੁਪਿੰਦਰ ਗਾਂਧੀ ਨਾ ਫਿਲਮ ਉਹ ਇਸ ਕਰਕੇ ਵਧੀਆ ਲੱਗਦੀ ਕਿ ਉਹ ਨਾ ਲੋਕ, ਮੈਂ ਜਦੋਂ ਸਿਨੇਮਾ ਦੇ ਵਿੱਚ ਗਿਆ ਦੇਖਣ ਉਹਨੂੰ, ਮਤਲਬ ਬਹੁਤ ਜ਼ਿਆਦਾ ਉਹਦੇ ਵਿੱਚ ਉਹਨੂੰ ਦਰਸ਼ਕ ਪਏ, ਉਹਨੂੰ ਬਹੁਤ ਜ਼ਿਆਦਾ ਸਫਲਤਾ ਉਹਨੇ ਹਾਸਲ ਕੀਤੀ। ਅਤੇ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮਤਲਬ ਇੰਨੇ ਵੀ ਆਉਣਗੇ ਦਰਸ਼ਕ।
ਹਾਂ
ਅਤੇ ਬਾਕੀ ਉਹ ਗੇਲੋ ਜਿਹੜੀ ਸੀਗੀ ਰਾਮ ਸਰੂਪ ਅਣਖੀ ਦੇ ਨਾਵਲ 'ਤੇ ਕੀਤੀ ਸੀਗੀ।
ਜੀ।
ਉਹ ਆਪਣੇ ਇੱਕ ਆਪਣੇ ਤਰ੍ਹਾਂ ਦੀ ਫਿਲਮ ਸੀਗੀ ਕਿ ਉਹ ਨਾਵਲ ਦੇ ਉੱਤੇ ਬਣੀ ਹੋਣ ਕਰਕੇ ਉਹ ਆਰਟ ਦੇ ਜ਼ਿਆਦਾ ਨੇੜੇ ਸੀਗੀ। ਅਤੇ ਉਹ ਅਲੱਗ ਅਲੱਗ ਫਿਲਮਾਂ ਦੀ ਵਿਸ਼ੇਸ਼ਤਾ ਹੈਗੀ ਆ।
ਵਿਸ਼ੇਸ਼ਤਾ ਜੀ।
ਅਤੇ ਹੁਣ ਜਿਹੜੀ ਅਸੀਸ ਫਿਲਮ ਕੀਤੀ ਸੀ ਅਸੀਂ, ਉਹਦੇ ਵਿੱਚ ਇੱਕ ਮਾਂ ਨੂੰ ਸੰਭਾਲਣ ਦੀ ਜਿਹੜੀ ਸਮੱਸਿਆ ਸੀਗੀ, ਜਿਹੜੀ ਇਗਨੋਰ ਕਰ ਰਹੇ ਨੇ ਮਾਂ ਨੂੰ ਆਪਣੀ ਨੂੰ, ਉਹ ਉਹਦੇ 'ਤੇ ਸੀ।
ਯਾ
ਮਤਲਬ ਸਾਰਿਆਂ ਚੀਜ਼ਾਂ ਨੂੰ, ਹਰ ਚੀਜ਼ ਦੇ ਵਿੱਚ ਕੁਛ ਨਾ ਕੋਈ ਟੱਚਿੰਗ ਹੈ।
ਯਾ ਜੀ ਬਿਲਕੁਲ।
ਅਤੇ ਉਹ ਫਿਰ ਹਾਂਜੀ।
ਡਾਕਟਰ ਸਾਹਿਬ, ਇੱਕ ਹੁਸ਼ਿਆਰ ਫਿਲਮ ਜਿਹੜੀ ਰਿਲੀਜ਼ ਹੋਈ ਅੱਜ ਹੀ, ਤੁਸੀਂ ਗੱਲ ਕੀਤੀ ਆ, ਸਤਿੰਦਰ ਸਰਤਾਜ ਹੋਣਾਂ ਦੀ ਹੈ, ਉਹਦੇ 'ਚ ਤੁਹਾਡਾ ਕੀ ਰੋਲ ਔਰ ਬਰੀਫ ਦੇ ਵਿੱਚ ਉਸ ਕਹਾਣੀ ਕੀ ਆ ਉਸ ਦਾ ਹੁਸ਼ਿਆਰ?
ਉਹ ਫਿਲਮ ਜਿਹੜੀ ਹੈਗੀ ਐਜੂਕੇਸ਼ਨ ਸਿਸਟਮ 'ਤੇ ਆ।
ਜੀ
ਐਜੂਕੇਸ਼ਨ ਸਿਸਟਮ ਕਿਹੋ ਜਿਹਾ ਚੱਲ ਰਿਹਾ ਅਤੇ ਹੋਣਾ ਕਿੱਦਾਂ ਦਾ ਚਾਹੀਦਾ।
ਜੀ ਬਿਲਕੁਲ।
ਅਤੇ ਉਹ ਸਕੂਲ ਦੇ ਟੀਚਰ ਨੇ ਉਹਦੇ ਵਿੱਚ, ਬੱਚਿਆਂ ਦੇ ਰੋਲ ਵੀ ਨੇ, ਅਤੇ ਫਿਰ ਉਹਦੇ ਵਿੱਚ ਪੰਚਾਇਤ ਜਿਹੜੀ ਸਕੂਲ ਦੇ ਵਿੱਚ ਕਿੱਦਾਂ ਦੀ ਦਖਲਅੰਦਾਜ਼ੀ ਦਿੰਦੀ ਹੈ, ਤੇ ਮੈਂ ਪੰਚਾਇਤ ਦੇ ਇੱਕ ਮੈਂਬਰ ਦੇ ਵਜੋਂ ਉਸ ਫਿਲਮ ਦੇ ਵਿੱਚ ਵਿਚਰਦਾ ਤੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਕਰਕੇ ਟਰਬਲ ਕ੍ਰੀਏਟ ਹੁੰਦੀ ਬਹੁਤ ਜ਼ਿਆਦਾ। ਤੇ ਉਹਦੇ ਵਿੱਚ ਕਾਮੇਡੀ ਵੀ, ਉਹਦੇ ਵਿੱਚ ਮੈਸੇਜ ਵੀ ਹੈ, ਤੇ ਪੰਚਾਇਤ ਨੂੰ ਐਜੂਕੇਸ਼ਨ ਸਿਸਟਮ ਬਾਰੇ ਨਹੀਂ ਪਤਾ ਹੁੰਦਾ ਔਰ ਫਿਰ ਉਹ ਆਪਣੀ ਚਲਾਉਂਦੇ ਨੇ ਉਹਦੇ ਵਿੱਚ, ਉਹਦੇ ਨਾਲ ਉਹ ਕਾਫੀ ਡਿਸਟਰਬੈਂਸ ਹੁੰਦੀ ਹੈ।
ਮਤਲਬ ਕੁੱਲ ਮਿਲਾ ਕੇ ਗੱਲ ਕਰੀਏ, ਹੁਸ਼ਿਆਰ ਫਿਲਮ ਆ ਜਿਹੜੀ ਵੱਖ-ਵੱਖ ਵਿਸ਼ਿਆਂ ਨੂੰ ਟੁੰਬਦੀ ਹੋਈ, ਜਿਹੜੀ ਕਿ ਅੱਜ ਰਿਲੀਜ਼ ਹੋਈ ਆ ਲੋਕਾਂ ਨੂੰ ਦੇਖਣ ਲਈ।
ਇਹ ਫਿਲਮ ਜਿਹੜੀ ਹੈਗੀ ਨਾ, ਇਹ ਲੋਕਾਂ ਨੂੰ ਬਹੁਤ ਜੋੜੇਗੀ ਔਰ ਆਉਣ ਵਾਲੇ ਲੰਬੇ ਸਮੇਂ ਤੱਕ ਇਹਨੂੰ ਮਤਲਬ ਸਟੂਡੈਂਟਸ ਨੂੰ ਦਿਖਾਇਆ ਜਾਏਗਾ ਤੇ ਇਹ ਲੰਬੀ ਛਾਪ ਛੱਡ ਕੇ ਜਾਏਗੀ ਫਿਲਮ।
ਸਰ, ਲਾਸਟ ਸਵਾਲ, ਹੁਣ ਤੱਕ ਕਿਹੜੇ-ਕਿਹੜੇ ਕਲਾਕਾਰਾਂ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਜੀ?
ਕਲਾਕਾਰ ਤਾਂ ਦੇਖੋ ਜੀ, ਹੁਣ ਮੈਂ ਜਿਵੇਂ ਦੱਸਿਆ ਸੀ, 85 ਕਲਾਕਾਰ ਤਾਂ ਇਸ ਫਿਲਮ 'ਚ ਹੀ ਸੀਗੇ ਹੁਸ਼ਿਆਰ ਸਿੰਘ ਦੇ ਨਾ।
ਜੀ ਹਾਂ। ਨਹੀਂ, ਫੇਮਸ ਜਿਵੇਂ ਲੋਕਾਂ ਨੂੰ ਲੱਗਦਾ, ਪੰਜਾਬੀ ਲੋਕਾਂ ਨੂੰ, ਸਾਡੇ ਮਾਤ ਭਾਸ਼ਾ ਮਾਤ ਲੋਕਾਂ ਨੂੰ ਲੱਗਦਾ ਵੀ ਕਿਹੜੇ-ਕਿਹੜੇ
ਹਾਂ, ਹੁਣ ਜਿਵੇਂ ਸਰਤਾਜ ਹੋਰੀਂ ਇਸ ਫਿਲਮ ਦੇ ਵਿੱਚ ਸੀਗੇ ਤੇ ਫਿਰ ਰਾਣਾ ਰਣਬੀਰ ਹੋਰਾਂ ਨਾਲ ਫਿਲਮ ਕੀਤੀ ਸੀਗੀ, ਫਿਰ ਦੇਵ ਖਰੋੜ ਦੇ ਨਾਲ ਗਾਂਧੀ ਗੈਂਗਸਟਰ ਸੀਗੀ, ਤੇ ਇਦਾਂ ਕਰਕੇ ਗੁੱਗੂ ਗਿੱਲ ਹੋਰਾਂ ਨਾਲ ਜੱਦੀ ਸਰਦਾਰ ਤੇ ਉਹ ਆਪਣਾ ਸਿੱਪੀ ਗਿੱਲ ਹੋਰੀਂ, ਮਤਲਬ ਹੋਰ ਬਹੁਤ ਸਾਰੇ, ਬਹੁਤ ਸਾਰੇ ਕਲਾਕਾਰ ਨੇ, ਸਾਰੇ ਅੱਛੇ ਨੇ ਤੇ ਉਹ ਆਪਣੇ ਵਧੀਆ ਕੰਮ ਕਰ ਰਹੇ ਨੇ।
ਜਦੋਂ ਜਦੋਂ ਸਮਾਂ ਮਿਲਿਆ, ਵੱਖ-ਵੱਖ ਕਲਾਕਾਰ।
ਹਾਂ, ਜਿਵੇਂ ਜਿਵੇਂ ਸਮਾਂ ਮਿਲ ਜਾਂਦਾ, ਹਾਂਜੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਹਰਪ੍ਰੀਤ ਸਿੰਘ ਜੀ, ਪ੍ਰੋਫੈਸਰ ਸਾਹਿਬ, ਆਰਟਿਸਟ, ਕਲਾਕਾਰ, ਥੀਏਟਰ ਦੇ ਜਿਹੜੇ ਆ ਫਿਲਮ ਦੇ, ਜਿਨ੍ਹਾਂ ਨੇ ਬਹੁਤ ਹੀ ਬਖੂਬੀ ਆਪਣੀ ਲਾਈਫ ਦੀ ਬਰੀਫ ਦੇ ਵਿੱਚ ਗਾਗਰ ਦੇ ਵਿੱਚ ਸਾਗਰ ਭਰਨ ਦੀ ਗੱਲ ਕੀਤੀ ਆ, ਬਹੁਤ ਬਰੀਫ ਦੇ ਵਿੱਚ ਦੱਸਿਆ ਔਰ ਆਪਣੀ ਅਚੀਵਮੈਂਟਸ ਨਾਲ ਦੀ ਨਾਲ ਆਪਣੇ ਸ਼ੌਕ ਦੇ ਦੱਸਿਆ ਔਰ ਉਹਨਾਂ ਨੇ ਇਹ ਵੀ ਦੱਸਿਆ ਵੀ ਪਰਸਨਲ ਪਾਕਟ ਦੇ ਵਿੱਚੋਂ ਕਿਸ ਤਰ੍ਹਾਂ ਉਹ ਇਨਵੈਸਟ ਕਰਦੇ ਆ ਸਿਰਫ ਤੇ ਸਿਰਫ ਸਮਾਜ ਦੇ ਵਿੱਚ ਇੱਕ ਮੈਸੇਜ ਦੇਣ ਲਈ ਕਿ ਤਾਂ ਕਿ ਜਿਹੜੀ ਨਿਊ ਜਨਰੇਸ਼ਨ ਆਉਣ ਵਾਲੀ, ਉਹਨਾਂ ਨੂੰ ਵੀ ਥੀਏਟਰ ਜਾਂ ਜੇ ਕਿਸੇ ਵੀ ਤਰ੍ਹਾਂ ਦੀ ਫਿਲਮ ਸਿਟੀ ਬਾਰੇ ਪਤਾ ਲੱਗੇ ਵੀ ਕਿਸ ਤਰ੍ਹਾਂ ਲੋਕਾਂ ਨੂੰ ਇੱਕ ਮੈਸੇਜ ਕਨਵੇ ਕਰਨਾ, ਬਸ਼ਰਤੇ ਕਿ ਮੈਸੇਜ ਚਾਹੇ ਉਹ ਮਾਤਾ ਪਿਤਾ ਨੂੰ ਸੰਭਾਲਣ ਦਾ ਹੋਵੇ, ਚਾਹੇ ਉਹ ਨਸ਼ਿਆਂ ਨੂੰ ਲੈ ਕੇ ਹੋਵੇ, ਚਾਹੇ ਪੜ੍ਹਾਈ ਨੂੰ ਲੈ ਕੇ ਹੋਵੇ, ਵੱਖ-ਵੱਖ ਵਿਸ਼ਿਆਂ ਤੇ। ਸੋ ਇਹਨਾਂ ਦੀ ਸੋਚ ਬਹੁਤ ਵਧੀਆ ਹੈ, ਇਹਨਾਂ ਦੀ ਸੋਚ ਨੂੰ ਸਾਡੇ ਵੱਲੋਂ ਸਲਾਮ ਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਇਹੋ ਜਿਹੇ ਆਰਟਿਸਟ, ਇਹੋ ਜਿਹੇ ਕਲਾਕਾਰ, ਇਹੋ ਜਿਹੇ ਜਿਹੜੇ ਟੀਚਰ ਨੇ, ਉਹ ਇਹਨਾਂ ਦੀ ਇੰਨੀ ਵੱਡੀ ਸੋਚ ਰੱਖ ਕੇ ਕੰਮ ਕਰਦੇ ਆ ਔਰ ਸਭ ਤੋਂ ਵੱਡੀ ਆਪਣੀ ਲਾਈਫ ਨੂੰ ਵੀ ਮੇਨਟੇਨ ਕਰਦੇ ਆ ਔਰ ਹਰ ਤਰ੍ਹਾਂ ਦਾ ਆਪਣਾ ਜਿਹੜਾ ਲਾਈਫ ਦੇ ਵਿੱਚ ਆਪਣੀ ਪੂਰਤੀ ਕਰਦੇ ਆ ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਪਰਿਵਾਰ ਨੂੰ ਮਿਲਣਾ ਹੋਵੇ, ਚਾਹੇ ਕਿਸੇ ਤਰ੍ਹਾਂ ਦਾ, ਚਾਹੇ ਫਰੈਂਡ ਸਰਕਲ ਨੂੰ ਮਿਲਣਾ ਹੋਵੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਲੋਕਾਂ ਤੱਕ ਇਹਨਾਂ ਵੱਲੋਂ ਕੀਤੀ ਗੱਲ ਨਾਲ ਮੈਸੇਜ ਜਾਵੇ ਕਿ ਜਿਹੜਾ ਪੋਜ਼ਿਟਿਵ ਮੈਸੇਜ ਆ, ਸਮਾਜ ਦੇ ਹਿੱਤ ਦਾ ਜਿਹੜਾ ਮੈਸੇਜ ਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।